ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖੋਂ ਅਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ Sekhon Smart Classes official YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ, ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਦੋਸਤੋ, ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਉੱਪਰ ਸ਼੍ਰੀ ਗੁਰੂ ਰਾਮਦਾਸ ਜੀ ਦੀ ਇੰਨੀ ਮਿਹਰ ਹੋਈ ਹੈ ਕਿ ਲੇਬਰ ਇੰਸਪੈਕਟਰ ਦਾ ਪੇਪਰ ਉਹੀ ਆ ਗਿਆ ਜੋ ਤੁਹਾਨੂੰ ਮੈਰਾਥਨ ਵਿੱਚ ਕੁਐਸਚਨ ਦਿੱਤੇ ਗਏ ਸਨ। ਅਤੇ ਮੈਂ ਦੋਸਤੋ ਪੇਪਰ ਤੋਂ ਇੱਕ ਦਿਨ ਪਹਿਲਾਂ ਹੀ ਬਿਮਾਰ ਹੋ ਗਿਆ ਸੀ, ਇਸ ਕਰਕੇ ਕੀ ਹੈ ਤੁਹਾਨੂੰ ਉਸ ਦਿਨ ਵਾਲੇ ਜੋ ਪੇਪਰ ਦੇ ਕੁਐਸਚਨ ਕਰਵਾਉਣੇ ਸਨ ਉਹ ਰਹਿ ਗਏ ਸਨ। ਅਤੇ ਸ਼੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਸਦਕਾ ਅਤੇ ਤੁਹਾਡੇ ਸਾਰੇ ਭੈਣਾਂ ਭਰਾਵਾਂ ਦੀ ਮਿਹਰ ਸਦਕਾ ਮੈਂ ਠੀਕ ਹੋ ਗਿਆ ਹਾਂ। ਬਸ ਡਾਕਟਰ ਨੇ ਮੈਨੂੰ ਕਿਹਾ ਹੈ ਤੁਸੀਂ ਇਹ ਨਾ ਕਹਿ ਦੇਣਾ ਕਿ ਸਰ ਨੇ ਐਨਕਾਂ ਕਿਉਂ ਲਗਾਈਆਂ ਹਨ। ਇਹ ਦੋਸਤੋ ਡਾਕਟਰ ਨੇ ਕਿਹਾ ਹੈ ਮੈਨੂੰ ਕਿ ਨਿਗਾਹ ਨਹੀਂ ਲਗਾਉਣੀ, ਅਤੇ ਇਸ ਕਰਕੇ ਕੀ ਹੈ ਮੈਂ ਸਪੈਕਸ ਲਗਾਈ ਹੋਈ ਹੈ ਅਤੇ ਇਸੇ ਕਰਕੇ ਮੈਂ ਕਲਾਸਾਂ ਬੰਦ ਕੀਤੀਆਂ ਹੋਈਆਂ ਹਨ। ਤਾਂ ਦੋਸਤੋ ਕਿਉਂਕਿ ਕਾਫੀ ਮੇਰੇ ਭੈਣ ਭਰਾ ਟੁੱਟ ਰਹੇ ਹਨ ਚੈਨਲ ਦੇ ਨਾਲ, ਇਸ ਕਰਕੇ ਮੈਨੂੰ ਲਾਈਵ ਹੋਣਾ ਪੈ ਗਿਆ, ਕਿਉਂਕਿ ਆਪਾਂ ਕੁਐਸਚਨ ਉਹੀ ਕਰਦੇ ਹਾਂ ਜੋ ਪੇਪਰਾਂ ਵਿੱਚ ਆਉਂਦੇ ਹਨ। ਅਤੇ ਦੋਸਤੋ ਜ਼ਿਆਦਾ ਲੰਮੀ ਵੀਡੀਓ ਮੈਂ ਨਹੀਂ ਲਵਾਂਗਾ। ਹਾਂ, ਵਿਜੇ ਕੁਮਾਰ ਜੀ ਸਤਿ ਸ਼੍ਰੀ ਅਕਾਲ ਜੀ ਅਤੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਕੁਐਸਚਨ ਅੱਜ ਵੀ ਮੈਂ ਕਰਾਵਾਂਗਾ, ਬਟ ਕਰਾਵਾਂਗਾ ਥੋੜ੍ਹੇ, ਅਤੇ ਬਾਕੀ ਮੈਂ ਤੁਹਾਨੂੰ PDF ਦੇ ਦੇਵਾਂਗਾ। ਜੋ Patwari 2021 ਦਾ ਪੇਪਰ ਹੋਇਆ ਸੀ ਆਪਾਂ ਉਸਦੇ ਕੁਐਸਚਨ ਕਰਾਂਗੇ। ਤਾਂ ਦੋਸਤੋ ਉਸ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਮਤਲਬ ਕਿ ਵੀਡੀਓ ਨੂੰ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੋ ਵੀ ਮੇਰਾ ਭੈਣ ਭਰਾ ਨਵਾਂ ਆਇਆ ਹੈ। ਤਾਂ ਦੋਸਤੋ ਆਪਾਂ ਦੇਖਿਆ ਜਾਵੇ ਸਭ ਤੋਂ ਪਹਿਲਾਂ ਤਾਂ Patwari 2021 ਦੇ ਕੁਐਸਚਨ ਹਨ ਅਤੇ ਥੋੜ੍ਹੀ ਜਿਹੀ ਜੋ ਹੈ ਪਿਕਚਰ ਨੂੰ ਆਪਾਂ ਨਿੱਕੀ ਕਰ ਲੈਂਦੇ ਹਾਂ। ਹਾਂਜੀ, ਤਾਂ ਦੋਸਤੋ ਦੇਖੋ ਆਹ ਜੋ ਤੁਹਾਨੂੰ ਮੈਂ ਦੱਸਿਆ ਸੀ ਨਾ, ਇਹ ਲਿੰਕ ਤੁਹਾਨੂੰ ਮੈਂ ਕਿਹਾ ਸੀ ਕਿ ਇਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਦਿੱਤਾ ਗਿਆ ਹੈ ਅਤੇ ਨੋਬਲ ਪ੍ਰਾਈਜ਼ 2024 ਦੇ ਕੁਐਸਚਨ ਬਣਨੇ ਹੀ ਬਣਨੇ ਹਨ ਅਤੇ ਉਹ ਬਣ ਗਿਆ ਤੁਹਾਡਾ ਲੇਬਰ ਇੰਸਪੈਕਟਰ ਦੇ ਪੇਪਰ ਵਿੱਚ ਨੋਬਲ ਪ੍ਰਾਈਜ਼ ਦਾ ਕੁਐਸਚਨ ਬਣ ਗਿਆ ਸੀ। ਜਿੰਨਾ ਮੇਰੇ ਭੈਣ ਭਰਾਵਾਂ ਨੇ ਟ੍ਰਿਕ ਵਾਲੀ ਵੀਡੀਓ ਦੇਖੀ ਸੀ ਉਹ ਕੀ ਹੈ, ਨੰਬਰ ਉਹਨਾਂ ਦਾ ਪੱਕਾ ਹੋ ਗਿਆ ਤੇ ਜਿਨ੍ਹਾਂ ਨੇ ਨਹੀਂ ਦੇਖੀ ਸੀ ਉਹਨਾਂ ਦਾ ਨੰਬਰ ਪੱਕਾ ਹੋਇਆ ਹੈ ਜਾਂ ਨਹੀਂ ਹੋਇਆ ਹੈ, ਇਹ ਦੋਸਤੋ ਮੈਂ ਕੁਝ ਕਹਿ ਨਹੀਂ ਸਕਦਾ। Indian Schedule, Sports Trophy, Sikh Misl, Viceroy, Maharaja Ranjit Singh ਦੇ MCQ ਤੇ ਇੰਡੀਅਨ ਰਿਸਰਚ ਸੈਂਟਰ ਦੀ ਵੀਡੀਓ ਤੁਹਾਨੂੰ ਟ੍ਰਿਕੀ ਬੇਸ ਕਰਾਈ ਗਈ ਹੈ। ਇਸ ਲਿੰਕ ਤੇ ਕਲਿੱਕ ਕਰਨਾ, ਇਹ ਲਿੰਕ ਇੱਥੇ ਕਲਿੱਕ ਨਹੀਂ ਹੋਵੇਗਾ, ਇਹ ਡਿਸਕ੍ਰਿਪਸ਼ਨ ਬਾਕਸ ਵਿੱਚ ਕਲਿੱਕ ਹੋਵੇਗਾ ਅਤੇ ਤੁਸੀਂ ਇਹਨਾਂ ਸਾਰੀਆਂ ਵੀਡੀਓ ਦਾ ਲਾਹਾ ਲੈ ਸਕਦੇ ਹੋ। labour inspector ਦੇ ਪੇਪਰ ਵਿੱਚ ਵੀ ਕਿਹਾ ਸੀ ਅਤੇ ਆਉਣ ਵਾਲੇ ਪੇਪਰਾਂ ਲਈ ਵੀ ਮੈਂ ਕਹਿ ਰਿਹਾ ਹਾਂ। ਤਾਂ ਦੋਸਤੋ, Patwari 2021 ਦੇ ਕੁਐਸਚਨ ਆਪਾਂ ਕਰਾਂਗੇ। ਹਾਂਜੀ, ਤਾਂ ਦੋਸਤੋ ਕਹਿੰਦਾ ਹੈ, ਪਹਿਲਾ ਕੁਐਸਚਨ ਕਹਿੰਦਾ, ਹੇਠ ਲਿਖੇ ਚਾਰ ਸ਼ਬਦਾਂ ਵਿੱਚ ਚਾਨਣ ਸ਼ਬਦ ਦਾ ਸਮਾਨ ਅਰਥਕ ਸ਼ਬਦ ਚੁਣੋ। ਤਾਂ ਇਸ ਦਾ ਆਨਸਰ ਪਰਛਾਵਾਂ ਹੋਵੇਗਾ, ਸਵੇਰ ਹੋਵੇਗਾ, ਰੋਸ਼ਨੀ ਹੋਵੇਗਾ ਜਾਂ ਕਿਰਨ ਹੋਵੇਗਾ। ਦੁਬਾਰਾ ਦੋਸਤੋ ਮੈਂ ਫੇਰ ਕਹਿ ਦਿੰਦਾ ਹਾਂ, ਸਪੈਕਸ ਲਗਾਈ ਹੋਈ ਹੈ ਮੈਂ ਕਾਲੇ ਰੰਗ ਦੀ, ਤੁਸੀਂ ਇਹ ਨਾ ਕਹਿਣਾ ਕਿ ਸਰ ਪੜ੍ਹਾ ਰਹੇ ਹਨ ਸਪੈਕਸ ਲਗਾ ਕੇ। ਇਹ ਦੋਸਤੋ ਮੈਨੂੰ ਡਾਕਟਰ ਨੇ ਕਿਹਾ ਹੈ ਕਿ ਨਿਗਾਹ ਨਹੀਂ ਲਗਾਉਣੀ, ਇਸ ਕਰਕੇ ਮੈਂ ਸਪੈਕਸ ਲਗਾਈ ਹੋਈ ਹੈ। ਤਾਂ ਪਿਆਰੇ ਦੋਸਤੋ, ਭੈਣੋ, ਭਰਾਵੋ, ਵੈਰੀ ਗੁੱਡ ਵਿਜੇ ਕੁਮਾਰ ਜੀ, ਇਹਦਾ ਰਾਈਟ ਆਨਸਰ ਹੈ ਜੀ ਰੋਸ਼ਨੀ, ਇਸ ਦਾ ਬਿਲਕੁਲ ਸਹੀ ਆਨਸਰ ਹੈ। ਇਸ ਨੂੰ ਆਪਾਂ ਥੋੜ੍ਹੀ ਜਿਹੀ ਤਾਂ ਹੀ ਕਰ ਲੈਂਦੇ ਹਾਂ। ਤਾਂ ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਪਿਆਰੇ ਦੋਸਤੋ, ਕਹਿੰਦਾ ਹੈ ਜੀ, ਹੇਠ ਲਿਖੇ ਚਾਰ ਸ਼ਬਦਾਂ ਵਿੱਚ ਸੁਚੱਜਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਵੈਰੀ ਗੁੱਡ ਜੀ, ਵੈਰੀ ਗੁੱਡ। ਸਿਆਣਾ, ਸੁਹਾਗਣ, ਕੁਚੱਜਾ, ਸੁੱਕਾ। ਤਾਂ ਸੁਚੱਜਾ ਦਾ ਵਿਰੋਧੀ ਸ਼ਬਦ ਕੀ ਹੁੰਦਾ ਪਿਆਰੇ ਦੋਸਤੋ? ਉਹ ਹੁੰਦਾ ਹੈ ਜੀ ਕੁਚੱਜਾ। ਵੈਰੀ ਗੁੱਡ ਜੀ, ਵੈਰੀ ਗੁੱਡ, ਬਹੁਤ ਵਧੀਆ ਵਿਜੇ ਕੁਮਾਰ ਜੀ, ਬਹੁਤ ਵਧੀਆ ਜੀ। ਨੈਕਸਟ ਕੁਐਸਚਨ ਦੇਖਿਆ ਜਾਵੇ ਦੋਸਤੋ, ਕਹਿੰਦਾ ਹੈ ਕਿ ਜਿੱਥੇ ਸਿੱਕੇ ਘੜੇ ਜਾਂਦੇ ਹਨ ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਸ਼ਾਮਲਾਟ, ਨਹੀਂ ਸਰ ਜੀ, ਲੜੀ ਨਹੀਂ ਜੀ, ਟਕਸਾਲ ਜਾਂ ਬੰਜਰ। ਤਾਂ ਇਸ ਦਾ ਰਾਈਟ ਆਨਸਰ ਹੈ ਟਕਸਾਲ, ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਪ੍ਰਿਆ ਕੰਬੋਜ ਜੀ ਬਿਲਕੁਲ ਜੀ, ਵਿਜੇ ਕੁਮਾਰ ਜੀ ਬਿਲਕੁਲ ਬਿਲਕੁਲ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਦੋਸਤੋ, ਕਹਿੰਦਾ ਹੈ ਹੇਠ ਲਿਖੇ ਮੁਹਾਵਰਿਆਂ ਦੇ ਅਰਥ ਦੇ ਆਧਾਰ ਤੇ ਸਹੀ ਚੋਣ ਕਰੋ। ਫੋਕੀਆਂ ਟੌਰਾਂ ਮਾਰਨੀਆਂ, ਥੱਲੇ ਉਹਨਾਂ ਦੇ ਅਰਥ ਦਿੱਤੇ ਹੋਏ ਹਨ। ਜ਼ਬਾਨੀ ਜਮ੍ਹਾਂ ਖਰਚ ਕਰਨਾ, ਝੂਠਿਆਂ ਦਾ ਗੁਰੂ, ਝੋਲੀ ਚੁੱਕ, ਛਾਈ ਮਾਈ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ, ਸਤਿ ਸ਼੍ਰੀ ਅਕਾਲ ਪ੍ਰਿਆ ਕੰਬੋਜ ਜੀ, ਸਤਿ ਸ਼੍ਰੀ ਅਕਾਲ। I am fine Priya Kamboj ji. ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਹੈ ਜੀ ਜ਼ਬਾਨੀ ਜਮ੍ਹਾਂ ਖਰਚ ਕਰਨਾ, ਇਸ ਦਾ ਬਿਲਕੁਲ ਸਹੀ ਆਨਸਰ ਹੈ ਜੀ।
ਦੋਸਤੋ, ਆਵਾਜ਼ ਜ਼ਿਆਦਾ ਸਲੋ ਤਾਂ ਨਹੀਂ ਆ ਰਹੀ? ਕਿਉਂਕਿ ਮੈਂ ਜਾਣ ਕੇ ਸਲੋ ਬੋਲ ਰਿਹਾ ਹਾਂ। ਥੋੜ੍ਹੇ ਦਿਨ ਬਾਅਦ ਵਿੱਚ ਮੈਂ ਉਸੇ ਤਰ੍ਹਾਂ ਬੋਲਣਾ ਸ਼ੁਰੂ ਕਰ ਦੇਵਾਂਗਾ ਜਿਸ ਤਰ੍ਹਾਂ ਪਹਿਲਾਂ ਬੋਲਦਾ ਹੁੰਦਾ ਸੀ। ਹੇਠ ਲਿਖੇ ਸ਼ਬਦਾਂ ਵਿੱਚ ਕਿਹੜਾ ਸਮਾਨ ਅਰਥਕ ਸ਼ਬਦ ਨਹੀਂ ਹੈ? ਦੋਸਤੋ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਕਹਿੰਦਾ ਹਾਂ, ਇੱਕ ਤਾਂ ਕੁਐਸਚਨ ਨੂੰ ਤੁਸੀਂ ਸਕਿਪ ਕਰਨਾ ਹੈ, ਦੂਜਾ ਕੁਐਸਚਨ ਨੂੰ ਚੰਗੀ ਤਰ੍ਹਾਂ ਪੜ੍ਹਨਾ। ਇੱਥੇ ਨਹੀਂ ਪਾਇਆ ਹੋਇਆ ਹੈ, ਨਹੀਂ ਹੈ ਮਤਲਬ ਕੀ ਹੈ? ਕਹਿਰ, ਜ਼ੁਲਮ, ਜ਼ਬਰ, ਇਹ ਤਿੰਨੇ ਤਾਂ ਇੱਕੋ ਜਿਹੇ ਹਨ, ਬਟ ਨਿਆਂ ਹੈ ਜੋ, ਨਿਆਂ ਕੀ ਹੈ ਇਸਦਾ ਅਰਥ ਹੈ। ਵੈਰੀ ਗੁੱਡ ਜੀ, ਵੈਰੀ ਗੁੱਡ, ਬਹੁਤ ਵਧੀਆ ਜੀ। ਸਤਿ ਸ਼੍ਰੀ ਅਕਾਲ ਸਾਹਿਬਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ। ਨੈਕਸਟ ਕਹਿੰਦਾ ਹੈ ਜੀ, ਹੇਠ ਲਿਖੇ ਵਾਕਾਂ ਵਿੱਚੋਂ ਗਲਤ ਵਾਕ ਦੱਸੋ। ਦੱਸ ਦਿੰਦੇ ਹਾਂ ਸਰ ਜੀ ਅਸੀਂ। ਇਹ ਕੁੱਤਾ ਨਹੀਂ ਭੌਂਕਦਾ, ਇਹ ਤਾਂ ਸਹੀ ਹੈ ਜੀ। ਊਠ ਅਤੇ ਗਊਆਂ ਵਿਕ ਗਏ। ਦਰਬਾਰ ਸਾਹਿਬ ਮਨੁੱਖ ਲਈ ਉਪਯੋਗੀ ਹੈ। ਗੁਰਮੀਤ ਅਤੇ ਸੁਖਵਿੰਦਰ ਹੱਸ ਰਹੇ ਹਨ। ਤਾਂ ਦੇਖਿਆ ਜਾਵੇ ਆ ਵੀ ਸਾਨੂੰ ਸਹੀ ਲੱਗਿਆ ਹੈ। ਦਰਬਾਰ ਸਾਹਿਬ ਮਨੁੱਖ ਲਈ ਉਪਯੋਗੀ ਹੈ, ਬਿਲਕੁਲ ਜੀ ਬਿਲਕੁਲ ਵਿਜੇ ਕੁਮਾਰ ਜੀ ਬਿਲਕੁਲ, ਇਹ ਵੀ ਸਹੀ ਹੈ। ਗੁਰਮੀਤ ਅਤੇ ਸੁਖਵਿੰਦਰ ਹੱਸ ਰਹੇ ਹਨ, ਇਹ ਵੀ ਬਿਲਕੁਲ ਸਹੀ ਹੈ। ਬਟ ਊਠ ਅਤੇ ਗਊਆਂ ਵਿਕ ਗਏ ਨਹੀਂ, ਊਠ ਅਤੇ ਗਊਆਂ ਵਿਕ ਗਈਆਂ, ਇਹ ਹੁਣ ਅਸੀਂ ਇਸ ਕਰਕੇ ਸਾਡਾ ਕੀ ਹੈ ਗਲਤ ਕਿਹੜਾ ਹੋ ਗਿਆ? ਬੀ ਆਪਸ਼ਨ ਇਸ ਦਾ ਰਾਈਟ ਆਨਸਰ ਹੈ ਜੀ। ਵੈਰੀ ਗੁੱਡ ਜੀ। ਅੱਗੇ ਦੇਖਿਆ ਜਾਵੇ ਪਿਆਰੇ ਦੋਸਤੋ, ਕਹਿੰਦਾ ਹੈ ਉਂਗਲ ਕਰਨੀ ਤੋਂ ਭਾਵ ਹੈ ਦੋਸ਼ ਲਾਉਣਾ, ਇਸ਼ਾਰਾ ਕਰਨਾ, ਕਾਬੂ ਕਰਨਾ ਜਾਂ ਪਰਵਾਹ ਨਾ ਕਰਨਾ। ਵੈਰੀ ਗੁੱਡ ਜੀ, ਇਸ ਦਾ ਰਾਈਟ ਆਨਸਰ ਹੈ ਜੀ ਉਂਗਲ ਕਰਨੀ ਦਾ ਮਤਲਬ ਹੈ ਦੋਸ਼ ਲਾਉਣਾ, ਇਸ ਦਾ ਬਿਲਕੁਲ ਸਹੀ ਆਨਸਰ ਹੈ ਜੀ। ਵੈਰੀ ਗੁੱਡ ਜੀ, ਵੈਰੀ ਗੁੱਡ, ਕਿਆ ਬਾਤ ਹੈ ਦੋਸਤੋ, ਕਿਆ ਬਾਤ ਹੈ। ਇੱਕ ਵੀ ਕੁਐਸਚਨ ਤੁਹਾਡਾ ਹਜੇ ਤੱਕ ਗਲਤ ਨਹੀਂ ਹੋਇਆ, ਮਤਲਬ ਕਿ ਤਿਆਰੀ ਪੂਰੀ ਪੂਰੀ ਹੈ ਦੋਸਤੋ ਤੁਹਾਡੀ। ਹੇਠ ਲਿਖਿਆਂ ਵਿੱਚ ਕਿਹੜਾ ਪੁਰਖਵਾਚੀ ਪੜਨਾਂਵ ਨਹੀਂ ਹੈ? ਤਾਂ ਪੁਰਖਵਾਚੀ ਪੜਨਾਂਵ, ਪਹਿਲੀ ਗੱਲ ਤਾਂ ਪੁਰਖਵਾਚ ਸਾਡੇ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਤਿੰਨ ਤਰ੍ਹਾਂ ਦੇ ਹੁੰਦੇ ਹਨ। ਕਿਹੜੇ ਕਿਹੜੇ ਜੀ? ਮੈਨੂੰ ਦੱਸੋ ਪਹਿਲਾਂ ਕਿਹੜੇ ਕਿਹੜੇ ਹੁੰਦੇ ਹਨ ਸਰ ਜੀ? ਸਰ ਜੀ, ਇੱਕ ਤਾਂ ਹੁੰਦਾ ਹੈ ਜੀ ਉੱਤਮ, ਇੱਕ ਹੁੰਦਾ ਹੈ ਮੱਧਮ ਤੇ ਇੱਕ ਹੁੰਦਾ ਹੈ ਅੰਨਿਆ। ਤਿੰਨ ਪੁਰਖਵਾਚਕ ਹੁੰਦੇ ਹਨ ਤੇ ਤਿੰਨਾਂ ਦੇ ਵਿੱਚ ਦੇਖਿਆ ਜਾਵੇ ਮੈਂ ਵੀ ਪੁਰਖਵਾਚੀ ਹੈ, ਤੂੰ ਵੀ ਪੁਰਖਵਾਚੀ ਹੈ, ਅਸੀਂ ਵੀ ਹੈ, ਬਟ ਕੋਈ ਨਹੀਂ ਹੈ। ਇਹ ਕੀ ਹੋ ਗਿਆ ਜੀ? ਸਾਡਾ ਆਨਸਰ ਹੋ ਗਿਆ। ਵੈਰੀ ਗੁੱਡ ਜੀ, ਵੈਰੀ ਗੁੱਡ, ਬਹੁਤ ਵਧੀਆ ਜੀ।
ਦੋਸਤੋ, ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦਾ ਹਾਂ, ਕਾਲੀ ਸਪੈਕਸ ਤਾਂ ਲਗਾਈ ਹੋਈ ਹੈ ਕਿਉਂਕਿ ਡਾਕਟਰ ਨੇ ਮੈਨੂੰ ਕਿਹਾ ਹੋਇਆ ਨਿਗਾਹ ਜ਼ਿਆਦਾ ਨਹੀਂ ਲਾਉਣੀ, ਇਸ ਕਰਕੇ ਮੈਂ ਕਾਲੀ ਸਪੈਕਸ ਲਗਾਈ ਹੋਈ ਹੈ। ਮੁੱਖ ਕਿਰਿਆ ਦੇ ਕਾਲ ਬੋਧਕ ਅੰਸ਼ ਨੂੰ ਕੀ ਕਹਿੰਦੇ ਹਨ? ਮੁੱਖ ਕਿਰਿਆ ਦੇ ਕਾਲ ਬੋਧਕ ਅੰਸ਼ ਨੂੰ ਕੀ ਕਹਿੰਦੇ ਹਨ ਦੋਸਤੋ? ਸਰ ਜੀ ਮਾਈਕ ਨੀਅਰ ਕਰ ਲਓ ਜੀ, ਮੈਨੂੰ ਤਾਂ ਸੁਣਾਈ ਨਹੀਂ ਦਿੰਦਾ ਜੀ। ਆਪਾਂ ਮਾਈਕ ਮੈਨੂੰ ਹੁਣ ਦੱਸੋ, ਹੁਣ ਆਵਾਜ਼ ਕਿਵੇਂ ਆ ਰਹੀ ਹੈ? ਓਕੇ ਜੀ, ਓਕੇ ਓਕੇ ਓਕੇ, ਠੀਕ ਹੈ ਵਿਜੇ ਜੀ, ਠੀਕ ਹੈ, ਓਕੇ। ਤੁਸੀਂ ਅੱਜ ਦਾ ਦਿਨ ਨਾ ਥੋੜ੍ਹਾ ਜਿਹਾ ਆਵਾਜ਼ ਨੂੰ ਉੱਚਾ ਕਰਕੇ ਰੱਖੋ ਕਿਉਂਕਿ ਮੈਂ ਥੋੜ੍ਹਾ ਜਿਹਾ ਹੌਲੀ ਬੋਲਾਂਗਾ, ਬਾਕੀ ਕਹਿੰਦੇ ਹੋ ਤਾਂ ਆਪਾਂ ਬਿਲਕੁਲ ਨੇੜੇ ਕਰ ਲੈਂਦੇ ਹਾਂ ਜੀ। ਹਾਂਜੀ, ਤਾਂ ਮੁੱਖ ਕਿਰਿਆ ਦੇ ਕਾਲ ਬੋਧਕ ਅੰਸ਼ ਨੂੰ ਕਹਿੰਦੇ ਹਨ ਜੀ। ਕਾਲ ਬੋਧਕ ਮਤਲਬ ਕਾਲ ਬਾਰੇ ਜੋ ਦੱਸਦਾ ਹੈ, ਭਾਵੇਂ ਤਾਂ ਉਹ ਹੋਵੇ ਜੀ ਸਾਡਾ ਸੀ ਹੋਵੇ ਜੀ, ਭਾਵੇਂ ਹੈ ਹੋਵੇ, ਭਾਵੇਂ ਗਾ ਗੇ ਗੀ ਹੋਵੇ, ਤਾਂ ਇਹ ਕੀ ਹੋ ਗਿਆ ਜੀ? ਸਾਡੀਆਂ ਸਹਾਇਕ ਕਿਰਿਆਵਾਂ ਹੋ ਗਈਆਂ। ਇਸ ਕਰਕੇ ਸਹਾਇਕ ਕਿਰਿਆ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਓਕੇ ਪ੍ਰਿਆ ਕੁਮਾਰ ਜੀ, ਓਕੇ ਜੀ, ਵਿਜੇ ਕੁਮਾਰ ਜੀ, ਓਕੇ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਹੇਠ ਲਿਖੇ ਸ਼ਬਦ ਸਮੂਹਾਂ ਵਿੱਚ ਕਿਹੜਾ ਸ਼ਬਦ ਜੋੜਾ ਪੱਖੋਂ ਸਹੀ ਹੈ? ਤਾਂ ਦੋਸਤੋ A, B, C ਜਾਂ D। ਦੇਖੋ ਹੁਣ ਸਾਨੂੰ 84 ਦਾ ਪਤਾ ਹੋਣਾ ਚਾਹੀਦਾ ਹੈ। 84, ਜਦੋਂ ਅਸੀਂ 84 ਬੋਲਦੇ ਹਾਂ ਤਾਂ ਸਾਡੇ ਕੀ ਹੈ ਆ ਨਿਕਲੇਗਾ 84, ਬਟ 84 ਹੁੰਦਾ, 84 ਬਿਲਕੁਲ ਨਹੀਂ ਹੁੰਦਾ। ਇਹ ਗਲਤ ਹੋ ਗਿਆ, ਆ ਵੀ ਗਲਤ ਹੋ ਗਿਆ। ਸਾਡਾ ਕੀ ਹੋ ਗਿਆ ਜੀ? ਇਹ ਆਪਸ਼ਨ ਬਿਲਕੁਲ ਸਹੀ ਹੋ ਗਿਆ ਜੀ। ਹਾਂਜੀ ਹਾਂਜੀ ਸਾਹਿਬਜੀਤ ਕੌਰ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। 84 ਦੁਪਹਿਰ ਚੋਂ ਗਿਰਦਾ, ਵੈਰੀ ਗੁੱਡ ਜੀ, ਵੈਰੀ ਗੁੱਡ ਵਿਜੇ ਕੁਮਾਰ ਜੀ, ਵੈਰੀ ਗੁੱਡ। ਅੱਗੇ ਦੇਖਿਆ ਜਾਵੇ ਤਾਂ ਆ ਗਏ ਦੋਸਤੋ ਕੰਪਿਊਟਰ ਦੇ ਕੁਐਸਚਨ। ਤਾਂ ਇਹਦੇ ਲਈ ਕੀ ਕਰਨਾ ਪਵੇਗਾ ਸਾਨੂੰ? ਥੋੜ੍ਹਾ ਜਿਹਾ ਨਿੱਕਾ ਕਰਨਾ ਪਵੇਗਾ। ਚਲੋ ਆਪਾਂ ਇੱਥੇ ਹੀ ਕਰ ਲੈਂਦੇ ਹਾਂ। ਹਾਂਜੀ, all the logical and mathematical calculation done by the computer happen in on the। ਤਾਂ ਕੰਪਿਊਟਰ ਦੁਆਰਾ ਕੀਤੀਆਂ ਸਾਰੀਆਂ ਲੌਜੀਕਲ ਅਤੇ ਗਣਿਤਕ ਗਣਤਾਵਾਂ ਵਿੱਚ ਤੇ ਹੁੰਦੀਆਂ ਹਨ। ਤਾਂ ਸਰ ਜੀ ਇਹ ਕਿੱਥੇ ਕਿੱਥੇ ਹੁੰਦੀਆਂ ਹਨ? ਸਾਨੂੰ ਪਤਾ ਹੈ ਜੀ ਇਹ CPU 'ਚ ਹੁੰਦੀਆਂ ਹਨ। ਸੈਂਟਰਲ ਪ੍ਰੋਸੈਸਿੰਗ ਯੂਨਿਟ ਇਸ ਦਾ ਬਿਲਕੁਲ ਰਾਈਟ। ਸਤਿ ਸ਼੍ਰੀ ਅਕਾਲ ਰਾਜਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਨੈਕਸਟ ਕੁਐਸਚਨ ਕਹਿੰਦਾ ਹੈ ਜੀ, which of the following is not one of the four major data processing function of a computer? ਤਾਂ ਦੇਖ ਲੈਂਦੇ ਹਾਂ ਇਹਨਾਂ ਵਿੱਚੋਂ ਕਿਹੜੀਆਂ ਕਿਹੜੀਆਂ। ਗੈਦਰਿੰਗ ਡਾਟਾ, ਹਾਂਜੀ ਬਿਲਕੁਲ ਡਾਟਾ ਇਕੱਠਾ ਕਰਦਾ ਹੈ ਜੀ ਇਹ। ਪ੍ਰੋਸੈਸਿੰਗ ਡਾਟਾ ਇਨਟੂ ਇਨਫੋਰਮੇਸ਼ਨ, ਬਾਕੀ ਪੜ੍ਹਨ ਦੀ ਲੋੜ ਹੀ ਨਹੀਂ ਸੀ, ਪ੍ਰੋਸੈਸ ਹੁੰਦਾ ਇਸ ਵਿੱਚ। Analyzing the data or information, storing the data or information. Sir ਜੀ ਸਟੋਰ ਵੀ ਕਰਦਾ ਹੈ, ਬਿਲਕੁਲ ਸਹੀ ਹੈ ਜੀ, ਪ੍ਰੋਸੈਸ ਵੀ ਕਰਦਾ ਹੈ, ਗੈਦਰ ਵੀ ਕਰਦਾ ਹੈ, ਬਟ ਐਨਾਲਾਈਜ਼ ਇਹ ਬਿਲਕੁਲ ਵੀ ਨਹੀਂ ਕਰਦਾ। ਤਾਂ ਸੀ ਆਪਸ਼ਨ ਇਸ ਦਾ ਬਿਲਕੁਲ ਰਾਈਟ। ਹਾਂਜੀ ਬਿਲਕੁਲ ਰਾਜਵੀਰ ਜੀ, ਬਿਲਕੁਲ ਜੀ ਠੀਕ ਹਾਂ ਜੀ ਮੈਂ, ਤੁਹਾਡੇ ਸਾਰੇ ਭੈਣ ਭਰਾਵਾਂ ਦੀ ਕਿਰਪਾ ਨਾਲ ਮੈਂ ਠੀਕ ਹਾਂ ਜੀ। ਅੱਗੇ ਆ ਗਿਆ ਜੀ, delete key is used to delete character to the dash of the cursor. ਜਦੋਂ ਅਸੀਂ ਕਿਸੇ ਚੀਜ਼ ਨੂੰ ਡਿਲੀਟ ਕਰਦੇ ਹਾਂ ਤਾਂ ਕੀ ਕਰਦੇ ਹਾਂ ਅਸੀਂ? ਡਿਲੀਟ ਕਰਨ ਵੇਲੇ ਸੱਜੇ ਪਾਸੋਂ ਜਾਂਦੇ ਹਾਂ, ਖੱਬੇ ਪਾਸੋਂ ਨਹੀਂ ਜਾਂਦੇ, ਇਸ ਕਰਕੇ ਰਾਈਟ ਇਸ ਦਾ ਬਿਲਕੁਲ ਸਹੀ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਹੈ ਦੋਸਤੋ, ਕਹਿੰਦਾ an email account include a storage area often called. ਕੀ ਹੁੰਦਾ ਹੈ ਜੀ? ਇੱਕ ਈਮੇਲ ਖਾਤੇ ਵਿੱਚ ਇੱਕ ਸਟੋਰੇਜ ਖੇਤਰ ਹੁੰਦਾ ਹੈ ਜਿਸ ਨੂੰ ਅਕਸਰ ਕਿਹਾ ਜਾਂਦਾ ਹੈ। ਤਾਂ ਦੋਸਤੋ ਕੀ ਕਵਾਂਗੇ ਜੀ ਉਸ ਨੂੰ? ਅਟੈਚਮੈਂਟ, ਹਾਈਪਰਲਿੰਕ, ਮੇਲ ਬਾਕਸ ਜਾਂ IP address. Very good, very good ਦੋਸਤੋ, ਸਾਰੇ ਜਾਣੇ ਦੱਸੋ ਜਿੰਨੇ ਵੀ ਜਾਣੇ ਤੁਸੀਂ ਦੇਖ ਰਹੇ ਹੋ, ਇਸ ਦਾ ਆਨਸਰ ਕੀ ਹੋਵੇਗਾ ਜੀ? ਈਮੇਲ ਖਾਤੇ ਵਿੱਚ ਸਾਡਾ ਕੀ ਹੁੰਦਾ ਹੈ ਜੀ? ਸਟੋਰੇਜ ਖੇਤਰ ਜਿਹੜਾ ਹੁੰਦਾ ਹੈ ਉਸ ਨੂੰ ਕੀ ਕਵਾਂਗੇ ਅਸੀਂ? ਅਸੀਂ ਕਵਾਂਗੇ ਸਰ ਜੀ, ਵੈਰੀ ਗੁੱਡ ਜੀ, ਉਸ ਨੂੰ ਅਸੀਂ ਓਬਵੀਅਸ ਹੈ ਕੀ ਕਵਾਂਗੇ? ਮੇਲ ਬਾਕਸ ਕਵਾਂਗੇ। ਅਟੈਚਮੈਂਟ ਤਾਂ ਅਸੀਂ ਕੀ ਹੈ, ਕਿਸੇ ਨੂੰ ਅਟੈਚ ਕਰਨ ਵੇਲੇ ਅਸੀਂ ਉਸ ਨੂੰ ਅਟੈਚਮੈਂਟ ਕਵਾਂਗੇ, ਬਟ ਮੇਲ ਬਾਕਸ ਇਸ ਦਾ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਹੈ, which key combination is used to insert a line break? ਹੁਣ ਲਾਈਨ ਨੂੰ ਬ੍ਰੇਕ ਕਰਨਾ ਹੈ, ਮਤਲਬ ਕਿ ਇਹ ਲਾਈਨ ਨੂੰ ਸ਼ਿਫਟ ਕਰਨਾ ਹੈ। ਤਾਂ ਲਾਈਨ ਨੂੰ ਸ਼ਿਫਟ ਕਰਨਾ ਹੈ, ਬਸ ਤੁਸੀਂ ਯਾਦ ਰੱਖਣਾ ਹੈ ਲਾਈਨ ਨੂੰ ਅਸੀਂ ਕੀ ਹੈ ਇੱਥੋਂ ਕੀ ਹੈ ਸ਼ਿਫਟ ਕਰਨਾ ਹੈ, ਥੱਲੇ ਸ਼ਿਫਟ ਕਰਨਾ ਹੈ। ਤਾਂ ਸਰ ਜੀ ਇਹ ਸਿੱਧੀ ਟ੍ਰਿਕ ਬਣ ਗਈ, ਸ਼ਿਫਟ ਤਾਂ ਕਰਨਾ ਹੈ ਤੇ ਸ਼ਿਫਟ ਦੇ ਨਾਲ ਕੀ ਹੋਵੇਗਾ? ਓਬਵੀਅਸ ਹੈ ਐਂਟਰ ਵੀ ਹੋਵੇਗਾ। ਸ਼ਿਫਟ ਪਲੱਸ ਐਂਟਰ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ।
ਅੱਗੇ ਕਹਿੰਦਾ ਹੈ, movement of signal between CPU and input output is controlled by. CPU ਅਤੇ ਇਨਪੁਟ ਆਊਟਪੁੱਟ ਵਿਚਕਾਰ ਸਿਗਨਲਾਂ ਦੀ ਗਤੀ ਨੂੰ ਇਹਨਾਂ ਦੁਆਰਾ ਨਿਯੰਤਰਿਤ ਕੀਤਾ ਜਾਂਦਾ ਹੈ। ਤਾਂ ਦੱਸੋ ਦੋਸਤੋ, ALU ਦੁਆਰਾ, ਕੰਟਰੋਲ ਯੂਨਿਟ ਦੁਆਰਾ, ਮੈਮਰੀ ਯੂਨਿਟ ਦੁਆਰਾ ਜਾਂ ਸੈਕੰਡਰੀ ਸਟੋਰੇਜ ਦੁਆਰਾ? ਵੈਰੀ ਗੁੱਡ ਜੀ, ਵੈਰੀ ਗੁੱਡ। ਦੱਸੋ ਦੋਸਤੋ ਸਾਰੇ ਜਾਣੇ। ਤਾਂ CPU ਅਤੇ ਇਨਪੁਟ ਆਊਟਪੁੱਟ ਵਿਚਕਾਰ ਸਿਗਨਲਾਂ ਦੀ ਗਤੀ ਨੂੰ ਕੰਟਰੋਲ ਕਰਾਂਗੇ ਤਾਂ ਓਬਵੀਅਸ ਹੈ ਕੰਟਰੋਲ ਯੂਨਿਟ ਹੋਵੇਗਾ ਜੀ। ਵੈਰੀ ਗੁੱਡ ਰਾਜਵੀਰ ਜੀ, ਵੈਰੀ ਗੁੱਡ ਵਿਜੇ ਕੁਮਾਰ ਜੀ, ਬਹੁਤ ਵਧੀਆ ਜੀ। ਤਾਂ ਕੰਟਰੋਲ ਯੂਨਿਟ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ। ਅੱਗੇ ਆ ਗਿਆ ਜੀ, what type of computer could be found in a digital watch? Digital ਘੜੀ ਵਿੱਚ ਕਿਸ ਕਿਸਮ ਦਾ ਕੰਪਿਊਟਰ ਪਾਇਆ ਜਾਂਦਾ ਹੈ ਜੀ? ਬਹੁਤ ਵਧੀਆ ਜੀ। Mainframe computer, super computer, embedded computer ਜਾਂ ਨੋਟਬੁੱਕ ਕੰਪਿਊਟਰ? ਦੋਸਤੋ, ਇਹਦਾ ਆਨਸਰ ਵਿਜੇ ਕੁਮਾਰ ਜੀ ਦਾ ਆ ਗਿਆ ਜੀ, ਪ੍ਰਿਆ ਕੰਬੋਜ ਜੀ ਦਾ ਆ ਗਿਆ, ਸੁਪਰ ਕੰਪਿਊਟਰ ਆ ਗਿਆ। ਵੈਰੀ ਗੁੱਡ ਜੀ, ਸਾਰੇ ਜਾਣੇ ਆਨਸਰ ਕਰੋ ਦੋਸਤੋ। ਇਹਦਾ ਸੀ ਆਵੇਗਾ, ਰਾਜਵੀਰ ਜੀ ਕਹਿ ਰਹੇ ਹਨ। ਤਾਂ ਬਿਲਕੁਲ ਰਾਜਵੀਰ ਜੀ, ਬਿਲਕੁਲ ਇਸ ਦਾ ਰਾਈਟ ਆਨਸਰ ਹੈ ਇੰਬੈਡਡ ਕੰਪਿਊਟਰ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਅੱਗੇ ਹੈ, which type of memory is in pen drive? ਤਾਂ ਪੈਨ ਡਰਾਈਵ ਨੂੰ ਕੀ ਕਵਾਂਗੇ? ਓਬਵੀਅਸ ਹੈ ਸਰ ਜੀ, ਅਸੀਂ ਕਵਾਂਗੇ ਫਲੈਸ਼ ਮੈਮਰੀ ਹੁੰਦੀ ਹੈ ਜੀ ਇਹ। ਫਲੈਸ਼ ਮੈਮਰੀ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ, the process of transferring information from the computer into the server on internet is called. ਤਾਂ ਕੰਪਿਊਟਰ ਤੋਂ ਇੰਟਰਨੈਟ ਸਰਵਰ ਵਿੱਚ ਜਾਣਕਾਰੀ ਟ੍ਰਾਂਸਫਰ ਕਰਨ ਦੀ ਪ੍ਰਕਿਰਿਆ ਨੂੰ ਕਿਹਾ ਜਾਂਦਾ ਹੈ। ਤਾਂ ਓਬਵੀਅਸ ਹੈ, ਕੰਪਿਊਟਰ ਤੋਂ ਜਦੋਂ ਅਸੀਂ ਇੰਟਰਨੈਟ ਤੇ ਕਰਾਂਗੇ, ਉਦੋਂ ਕਰਾਂਗੇ ਸਰ ਜੀ ਅਸੀਂ ਅਪਲੋਡ ਕਰਾਂਗੇ। ਜਦੋਂ ਅਸੀਂ ਇੰਟਰਨੈਟ ਤੋਂ ਕੰਪਿਊਟਰ ਤੇ ਲਿਆਵਾਂਗੇ, ਉਦੋਂ ਕੀ ਕਰਾਂਗੇ? ਅਸੀਂ ਡਾਊਨਲੋਡ ਕਰਾਂਗੇ। ਦੋਸਤੋ, ਇਹ ਚੀਜ਼ ਤੁਸੀਂ ਯਾਦ ਰੱਖਣੀ ਹੈ ਜੀ। ਅੱਗੇ ਕਹਿੰਦਾ ਹੈ ਜੀ, Doctor Solomon and McAfee, McAfee ਵੀ ਕਹਿ ਦਿੰਦੇ ਆ, ਆਰ ਪਪੂਲਰ। ਇਹ ਕੀ ਹਨ ਜੀ? ਇਹ ਓਬਵੀਅਸ ਹੈ ਜੀ, ਸਾਨੂੰ ਪਤਾ ਹੈ ਇਹ ਵਾਇਰਸ ਹਨ। ਨਾ ਸਰ ਜੀ, ਵਾਇਰਸ ਨਹੀਂ ਹਨ, ਇਹ ਐਂਟੀ ਵਾਇਰਸ ਹਨ। ਐਂਟੀ ਵਾਇਰਸ ਇਸ ਦਾ ਰਾਈਟ ਆਨਸਰ ਹੈ। Patwari 2021 ਦੇ ਵਿੱਚ ਸਾਰੇ ਵਾਇਰਸ ਲਾਏ ਸਨ ਤੇ ਉਦੋਂ ਕੀ ਹੋ ਗਿਆ ਸੀ? ਉਦੋਂ ਸਰ ਜੀ ਸਾਈਕਲ ਦੀ ਚੈਨ ਉਤਰ ਗਈ ਸੀ, ਟੈਂਪੂ ਟੇਢਾ ਹੋ ਗਿਆ ਸੀ, ਡੋਲੂ ਮਾਂਜਿਆ ਗਿਆ ਸੀ। ਵੈਰੀ ਗੁੱਡ ਰਾਜਵੀਰ ਜੀ, ਵੈਰੀ ਗੁੱਡ, ਬਹੁਤ ਵਧੀਆ ਜੀ।
ਅੱਗੇ ਕਹਿੰਦਾ multimedia stimulates all of the following except। ਹੁਣ ਆਮ ਜਿਹੀ ਗੱਲ ਆ, ਮਲਟੀਮੀਡੀਆ ਵਿੱਚ ਕੀ ਹੁੰਦਾ ਹੈ ਸਾਨੂੰ ਪਤਾ ਹੈ ਸਰ ਜੀ। ਮਲਟੀਮੀਡੀਆ ਦੇ ਵਿੱਚ ਕੀ ਹੈ? ਸਾਈਟ ਹੁੰਦਾ, ਦ੍ਰਿਸ਼ ਹੁੰਦਾ, ਕੋਈ ਨਾ ਕੋਈ ਪਿਕਚਰ ਚੱਲ ਰਹੀ ਹੁੰਦੀ ਹੈ, ਸਾਊਂਡ ਹੁੰਦਾ ਹੈ, ਇਮੇਜ ਹੁੰਦੀ ਹੈ। ਬਟ ਕੀ ਹੁੰਦੀ ਹੈ ਇਸ ਵਿੱਚ? ਮੈਮਰੀ ਨਹੀਂ ਹੁੰਦੀ। ਮੈਮਰੀ ਇਸ ਦਾ ਰਾਈਟ ਆਨਸਰ ਹੋ ਜਾਵੇਗਾ। ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ, Patwari 2021 ਦਾ ਇਹ ਪੇਪਰ ਹੈ। ਕੋਈ ਇਹ ਉਹ ਕੁਐਸਚਨ ਨਹੀਂ ਹਨ ਕਿ ਮੈਂ ਬੁੱਕ ਤੋਂ ਚੱਕੇ ਤੇ ਤੁਹਾਨੂੰ ਕਰਵਾ ਰਿਹਾ ਹਾਂ। ਇਹ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ, ਇੰਨਾ ਮੈਂ ਸ਼ਿਓਰ ਹੋ ਕੇ ਕਹਿ ਸਕਦਾ, ਕਿਉਂਕਿ ਲੇਬਰ ਇੰਸਪੈਕਟਰ ਦੇ ਵਿੱਚ ਉਹੀ ਕੁਐਸਚਨ ਆਏ ਸਨ ਜੋ ਮੈਂ ਕਰਵਾਏ ਸਨ, ਅਤੇ ਕਰਵਾਏ ਵੀ ਕਿਹੜੇ ਸਨ? ਜੋ ਪੇਪਰਾਂ ਦੇ ਵਿੱਚ ਆਏ ਸਨ। ਆਪਾਂ ਫਾਲਤੂ ਕੁਐਸਚਨ ਤਾਂ ਬਿਲਕੁਲ ਵੀ ਨਹੀਂ ਕਰਦੇ। ਅੱਗੇ ਆ ਗਿਆ, A word in a web page that when clicked open another document is called। ਦੱਸੋ ਦੋਸਤੋ, ਇੱਕ ਵੈਬ ਪੇਜ ਵਿੱਚ ਇੱਕ ਸ਼ਬਦ ਜਿਸ ਤੇ ਕਲਿੱਕ ਕਰਨ ਤੇ ਦੂਜਾ ਦਸਤਾਵੇਜ਼ ਖੁੱਲ੍ਹਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਜੀ। ਦੱਸੋ ਦੋਸਤੋ, ਵੈਰੀ ਵੈਰੀ ਇੰਪੋਰਟੈਂਟ, ਸਾਰੇ ਜਾਣੇ ਦਾ ਆਨਸਰ ਆਉਣਾ ਚਾਹੀਦਾ ਇਸ ਕੁਐਸਚਨ ਦਾ। ਜਿੰਨੇ ਵੀ ਮੇਰੇ ਭੈਣ ਭਰਾ ਦੇਖ ਰਹੇ ਹਨ, ਸਾਰੇ ਜਾਣੇ ਆਨਸਰ ਕਰੋ ਤਾਂ ਜੋ ਮੈਨੂੰ ਪਤਾ ਲੱਗ ਸਕੇ ਕਿ ਇਸ ਕੁਐਸਚਨ ਦਾ ਆਨਸਰ ਸਾਰਿਆਂ ਨੂੰ ਆਉਂਦਾ ਹੈ, ਕਿਉਂਕਿ ਪੇਪਰ ਵਿੱਚ ਆ ਹੀ ਵਾਰ-ਵਾਰ ਰਿਹਾ ਹੈ ਇਹ ਕੁਐਸਚਨ। ਵੈਰੀ ਗੁੱਡ ਵਿਜੇ ਕੁਮਾਰ ਜੀ, ਰਾਜਵੀਰ ਸਿੰਘ ਜੀ ਦਾ ਆਨਸਰ ਆ ਚੁੱਕਿਆ ਹੈ ਜੀ। ਸਾਰੇ ਜਾਣੇ ਆਨਸਰ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਹੋ। ਅਤੇ ਇੱਕ ਦੋਸਤੋ ਆਨਸਰ ਸਾਰੇ ਜਾਣੇ ਕਰੋ। Very good, very good, very good, ਬਹੁਤ ਵਧੀਆ, ਬਹੁਤ ਵਧੀਆ ਜੀ। ਚਲੋ ਮੈਂ ਹੀ ਦੱਸ ਦਿੰਦਾ ਹਾਂ ਜੀ, ਜਿਨ੍ਹਾਂ ਨੇ ਦੇਣਾ ਸੀ ਉਹਨਾਂ ਨੇ ਦੇ ਦਿੱਤਾ। ਹਾਈਪਰ ਲਿੰਕ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕਹਿੰਦਾ ਹੈ, in MS Word superscript, subscript, strike through are known as। Sir ਜੀ, ਇਹ ਕੀ ਹੁੰਦਾ ਹੈ? ਸਾਰੇ ਜਾਣੇ ਆਨਸਰ ਕਰੋ। ਵੈਰੀ ਵੈਰੀ ਇੰਪੋਰਟੈਂਟ। ਇਹ ਫੌਂਟ ਫੇਸ ਹੁੰਦਾ ਹੈ, ਫੌਂਟ ਸਟਾਈਲ ਹੁੰਦਾ ਹੈ, ਫੌਂਟ ਫਾਰਮੈਟ ਹੁੰਦਾ ਹੈ ਜਾਂ ਫੌਂਟ ਇਫੈਕਟ ਹੁੰਦਾ ਹੈ? ਵੈਰੀ ਗੁੱਡ ਵਿਜੇ ਕੁਮਾਰ ਜੀ, ਰਾਜਵੀਰ ਸਿੰਘ ਜੀ, ਵੈਰੀ ਗੁੱਡ ਜੀ, ਵੈਰੀ ਗੁੱਡ, ਬਹੁਤ ਵਧੀਆ ਵਿਜੇ ਕੁਮਾਰ ਜੀ। ਬਿਲਕੁਲ ਵਿਜੇ ਕੁਮਾਰ ਜੀ ਦਾ ਆਨਸਰ ਆਵੇਗਾ ਜੀ, ਫੌਂਟ ਇਫੈਕਟ ਹੁੰਦਾ ਹੈ। ਇਹ ਦੋਸਤੋ ਪੰਜ ਪੇਪਰਾਂ ਵਿੱਚ ਤਾਂ ਮੈਂ ਹੀ ਦੇਖ ਚੁੱਕਾ ਹਾਂ ਤੇ ਹੋਰ ਪੇਪਰਾਂ ਵਿੱਚ ਤਾਂ ਆਇਆ ਹੋਵੇਗਾ, ਇੰਨਾ ਮੈਨੂੰ ਪਤਾ ਹੈ। ਤਾਂ ਇਹ ਕੁਐਸਚਨ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਕਰਕੇ ਜਾਣਾ ਹੈ ਜੀ।
ਅੱਗੇ ਕਹਿੰਦਾ ਦੋਸਤੋ, which function will be used to enter current time in a worksheet cell? Worksheet cell ਵਿੱਚ ਮੌਜੂਦਾ ਸਮਾਂ ਦਰਜ ਕਰਨ ਲਈ ਕਿਹੜਾ ਫੰਕਸ਼ਨ ਵਰਤਿਆ ਜਾਵੇਗਾ ਜੀ? ਬਿਲਕੁਲ ਰਾਜਵੀਰ ਜੀ, ਡੀ ਦਰੁਸਤ ਹੈ, ਬਿਲਕੁਲ ਜੀ ਬਿਲਕੁਲ। ਤੁਹਾਨੂੰ ਮੈਂ ਫੇਰ ਦੱਸ ਦਿੰਦਾ ਹਾਂ, ਮੈਂ ਮਜ਼ਾਕ ਵਿੱਚ ਕਹਿੰਦਾ ਹੁੰਦਾ ਸੀ ਕਿ ਜਦੋਂ ਕਿਸੇ ਦਾ ਮੈਰਿਜ ਹੋਣੀ ਹੁੰਦੀ ਹੈ ਤਾਂ ਉਹ ਇੱਕ ਵਾਰ ਕਹਿੰਦਾ ਹੈ ਨੋ ਨੋ ਨੋ, ਤਾਂ ਤੁਹਾਨੂੰ ਮੈਂ ਕਿਹਾ ਸੀ 1909 ਯਾਦ ਰੱਖਣਾ ਹੈ, ਆਨੰਦ ਮੈਰਿਜ ਐਕਟ। ਤੇ ਰਾਜਵੀਰ ਜੀ ਕਹਿੰਦੇ ਹੁੰਦੇ ਸਨ ਕਿ ਸਰ ਜੀ ਇਸ ਤਰ੍ਹਾਂ ਦੀ ਗੱਲ ਨਾ ਕਰਿਆ ਕਰੋ ਕਿਉਂਕਿ ਮੈਨੂੰ ਬਹੁਤ ਦੁੱਖ ਲੱਗਦਾ ਹੈ। ਤੇ ਰਾਜਵੀਰ ਜੀ ਉਹੀ ਕੁਐਸਚਨ ਪੇਪਰ ਵਿੱਚ ਆ ਗਿਆ। ਦੇਖੋ ਲੇਬਰ ਇੰਸਪੈਕਟਰ ਵਿੱਚ ਆਉਣਾ ਸੀ, ਆਉਣਾ ਹੀ ਸੀ, ਬਟ <laughs> ਬਿਲਕੁਲ ਰਾਜਵੀਰ ਜੀ ਬਿਲਕੁਲ, ਬਟ ਉਹ ਦੇਖੋ ਜੋ ਆਪਾਂ PSSSB instructor ਦਾ ਪੇਪਰ ਦਾ ਨਾਂ ਹੀ ਕਦੇ ਨਹੀਂ ਸੁਣਿਆ ਸੀ, ਉਸ ਵਿੱਚ ਵੀ ਉਹ ਕੁਐਸਚਨ ਆਇਆ ਹੈ। ਤੇ ਦੋਸਤੋ ਉਸ 'ਤੇ ਕੁਐਸਚਨ ਵੀ ਮੈਂ ਲੈ ਕੇ ਆਵਾਂਗਾ, ਇਹ ਨਹੀਂ ਕਿ ਉਹ ਨਹੀਂ ਲੈ ਕੇ ਆਵਾਂਗਾ, ਉਹ ਕੁਐਸਚਨ ਵੀ ਲੈ ਕੇ ਆਵਾਂਗਾ, ਬਹੁਤ ਇੰਪੋਰਟੈਂਟ ਕੁਐਸਚਨ। ਤੇ ਉਹ ਕੁਐਸਚਨ ਆਪਾਂ ਸਾਰੇ ਕੀਤੇ ਹੋਏ ਹਨ, ਇੰਨਾ ਮੈਨੂੰ ਪਤਾ ਹੈ ਜੀ, ਸ਼ੋਰ ਹੈ ਮੈਂ ਪੂਰਾ, ਤੁਹਾਨੂੰ ਇੱਕ ਵੀ ਕੁਐਸਚਨ ਇਹੋ ਜਿਹਾ ਨਹੀਂ ਮਿਲੇਗਾ ਜੋ ਮੈਂ ਨਹੀਂ ਕਰਵਾਇਆ ਹੋਇਆ। ਹਾਂ, ਕਰੰਟ ਅਫੇਅਰ ਦੇ ਕੁਐਸਚਨ ਨੂੰ ਛੱਡ ਕੇ, ਕਰੰਟ ਅਫੇਅਰ ਤਾਂ ਆਪਾਂ ਕਹਿ ਹੀ ਦਿੰਦੇ ਹਾਂ ਕਿ ਆਪਾਂ ਕੀਤੇ ਹੀ ਨਹੀਂ ਹਨ, ਜੋ ਕੀਤੇ ਹਨ ਉਹਨਾਂ ਵਿੱਚੋਂ ਉਹੀ ਕੁਐਸਚਨ ਆਏ ਹਨ ਜੋ ਤੁਹਾਨੂੰ ਕਰਵਾਏ ਹਨ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਇਹ ਆਪਸ਼ਨ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ। ਅੱਗੇ ਕਹਿੰਦਾ ਹੈ ਦੋਸਤੋ, which sign is used to specify a cell range? Cell range ਨੂੰ ਦਰਸਾਉਣ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਹੁਣ ਨਹੀਂ ਲੱਗਦਾ ਸਰ ਜੀ, ਮੈਂ ਸਮਝ ਗਿਆ ਜੀ, ਪਹਿਲਾਂ ਨੌਕਰੀ ਲੱਗਣਾ ਜੀ, ਪੈਰਾਂ ਤੇ ਖੜ੍ਹੇ ਹੋਣਾ। ਰਾਜਵੀਰ ਜੀ ਬਿਲਕੁਲ ਜੀ, ਵੈਰੀ ਗੁੱਡ ਰਾਜਵੀਰ ਜੀ, ਬਹੁਤ ਵਧੀਆ ਬਹੁਤ ਵਧੀਆ ਜੀ। ਨੌਕਰੀ ਤਾਂ ਮੇਰੇ ਵੀਰ ਤੁਸੀਂ ਇੱਥੋਂ ਹੀ ਲੱਗ ਜਾਓਗੇ, ਤੁਹਾਨੂੰ ਇੱਕ ਵੀ ਕੁਐਸਚਨ ਦੇਖੋ ਮੈਥ, ਰੀਜਨਿੰਗ ਤੇ ਇੰਗਲਿਸ਼ ਆਪਾਂ ਛੱਡੇ ਹੋਏ ਹਨ, ਬਾਕੀ ਸਾਰੇ ਟੌਪਿਕ ਆਪਾਂ ਕਰਵਾਉਣੇ ਹਾਂ। ਰੱਬ ਸੁੱਖ ਰੱਖੇ, ਆਪਾਂ ਮੈਥ ਰੀਜਨਿੰਗ ਵੀ ਕਰਾਉਣ ਲੱਗ ਜਾਵਾਂਗੇ, ਇੰਗਲਿਸ਼ ਵੀ ਕਰਾਉਣ ਲੱਗ ਜਾਵਾਂਗੇ, ਜੋ ਪੇਪਰਾਂ ਦੇ ਵਿੱਚ ਆਉਂਦੇ ਹਨ ਉਹੀ ਕੁਐਸਚਨ ਕਰਾਇਆ ਕਰਾਂਗੇ, ਬਟ ਉਸ ਲਈ ਥੋੜ੍ਹਾ ਜਿਹਾ ਟਾਈਮ ਲੱਗੇਗਾ। ਬਟ ਜੋ ਮੈਂ ਤੁਹਾਨੂੰ ਕਰਵਾ ਰਿਹਾ ਹਾਂ ਤੁਸੀਂ ਉਸੇ ਨੂੰ ਹੀ ਦੱਬ ਕੇ ਕਰੋ, ਤਾਂ ਤੁਹਾਡੇ ਨੰਬਰ ਕੀ ਆ ਬਿਲਕੁਲ ਵੀ ਨਹੀਂ ਘਟਣਗੇ, ਨੰਬਰ ਪੂਰੇ ਦੇ ਪੂਰੇ ਆਉਣਗੇ, ਇੰਨਾ ਮੈਨੂੰ ਪਤਾ ਹੈ ਜੀ। ਅਤੇ ਜੋ ਪੜ੍ਹਨ ਵਾਲੇ ਸਟੂਡੈਂਟ ਹਨ ਉਹ ਕੀ ਹੈ ਮੈਥ ਰੀਜਨਿੰਗ ਕਿਤੋਂ ਹੋਰੋਂ ਕਰਦੇ ਹਨ, ਭਾਵੇਂ ਉਹ ਮੈਂ ਤੁਹਾਨੂੰ ਕਿਹਾ ਹੈ Adda 247 ਅਤੇ ਭਾਵੇਂ ਅਰੋੜਾ ਕਲਾਸ, ਜਿੱਥੋਂ ਮਰਜ਼ੀ ਕਰੋ, ਬਟ ਮੈਥ ਬਹੁਤ ਬੈਸਟ ਕਰਾਉਂਦੇ ਹਨ, ਰੀਜਨਿੰਗ ਬਹੁਤ ਬੈਸਟ ਕਰਾਉਂਦੇ ਹਨ। ਅਤੇ ਤੁਹਾਨੂੰ ਮੈਂ ਕਿਹਾ ਸੀ ਮਨੋਜ ਸਰ ਅਤੇ ਮਨੋਜ ਰਾਜਪੂਤ ਸਰ ਦੀ ਤੁਸੀਂ ਵੀਡੀਓ ਨਾ ਸਕਿੱਪ ਕਰਿਓ, ਕਿਉਂਕਿ ਉੱਥੇ ਕੁਐਸਚਨ ਬਹੁਤ ਵਧੀਆ ਕਰਵਾਏ ਜਾਂਦੇ ਹਨ। ਇਸੇ ਕਰਕੇ ਕਹਿੰਦਾ ਸੀ ਉਹਨਾਂ ਦੇ ਕੁਐਸਚਨ ਦੇਖਿਆ ਜਾਵੇ ਤਾਂ PSSSB inspector ਵਿੱਚ ਦੇਖੇ ਗਏ ਹਨ, ਜੋ ਉਹ ਆਮ ਜਿਹੀਆਂ ਗੱਲਾਂ ਕਹਿੰਦੇ ਸਨ, ਉਹ ਕੁਐਸਚਨ ਉੱਥੇ ਬਣੇ ਹਨ। ਇਸ ਕਰਕੇ ਕਹਿੰਦਾ ਹੁੰਦਾ ਕਿ ਉਹਨਾਂ ਦੀ ਕਲਾਸ ਬਿਲਕੁਲ ਸਕਿਪ ਨਾ ਕਰਿਆ ਕਰੋ। ਤਾਂ which sign is used to specify cell range? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਕੋਲਨ, ਜੋ ਕਿ ਇਸ ਤਰ੍ਹਾਂ ਪੈਂਦਾ ਹੈ। ਇਹ ਕੀ ਹੈ? ਇਹਦਾ ਰਾਈਟ ਆਨਸਰ ਹੈ ਜੀ। ਵੈਰੀ ਗੁੱਡ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਜੀ, ਅੱਗੇ ਕਹਿੰਦਾ ਹੈ ਸਰ ਜੀ ਕੁਛ ਵੀ ਨਹੀਂ ਕਹਿੰਦਾ। ਅੱਗੇ ਕਹਿੰਦਾ ਹੈ ਜੀ, ਜੇਕਰ ਤੁਸੀਂ ਲਾਈਕ ਨਹੀਂ ਕੀਤੀ, ਲਾਈਕ ਕਰ ਦਿਓ ਤੇ ਸ਼ੇਅਰ ਤਾਂ ਦੱਬ ਕੇ ਕਰਨੀ ਹੈ, ਤਾਂ ਜੋ ਮੇਰੇ ਸਾਰੇ ਭੈਣਾਂ ਭਰਾਵਾਂ ਤੱਕ ਇਹ ਪਹੁੰਚ ਸਕਣ। ਉਹਨਾਂ ਦਾ ਸੁਪਨਾ ਤਾਂ ਹੈ ਹੀ, ਬਟ ਉਹਨਾਂ ਦੇ ਮਾਂ ਪਿਓ ਦਾ ਸੁਪਨਾ ਜੋ ਹੈ ਬਹੁਤ ਚਿਰ ਦਾ ਹੈ। ਉਹ ਮਾਤਾ ਪਿਤਾ ਕੀ ਕਰਦੇ ਹਨ? ਉਹਦੇ ਬੱਚਿਆਂ ਨੂੰ ਪੜ੍ਹਾਉਂਦੇ ਹਨ, ਲਿਖਾਉਂਦੇ ਹਨ, ਪੈਸਾ ਲਾਉਂਦੇ ਹਨ, ਬਟ ਬੱਚਿਆਂ ਦਾ ਫਰਜ਼ ਹੁੰਦਾ ਹੈ ਕਿ ਉਹ ਗੌਰਮੈਂਟ ਜੋਬ ਲੱਗਣ, ਕੰਮਕਾਰ 'ਤੇ ਲੱਗਣ, ਆਪਦੇ ਮਾਤਾ ਪਿਤਾ ਨੂੰ ਸੁੱਖ ਦੇਣ। ਅਤੇ ਦੋਸਤੋ, ਇਸ ਕਰਕੇ ਕੀ ਤੁਹਾਨੂੰ ਕੁਐਸਚਨ ਹੀ ਉਹ ਕਰਵਾਏ ਜਾਂਦੇ ਹਨ ਜੋ ਪੇਪਰ ਵਿੱਚ ਆਏ ਹਨ। ਅਤੇ ਬਸ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਹਰੇਕ ਲੋੜਵੰਦ ਤੱਕ ਇਹ ਵੀਡੀਓ ਚਲੀ ਜਾਵੇ ਅਤੇ ਉਹ ਪੇਪਰ ਕਰੈਕ ਕਰ ਸਕਣ। ਇਕੱਲਾ ਪੇਪਰ ਹੀ ਕਰੈਕ ਨਾ ਕਰਨ, ਗੌਰਮੈਂਟ ਜੋਬ ਨੂੰ ਵੀ ਕਰੈਕ ਕਰਨ। ਅਤੇ ਕਮੈਂਟ ਕਰਕੇ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੇ ਜੇਕਰ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਧੰਨਵਾਦ ਦੋਸਤੋ ਤੁਹਾਡਾ ਸਾਰਿਆਂ ਦਾ। ਵੈਸੇ ਤਾਂ ਮੇਰੀ ਤਬੀਅਤ ਹਜੇ ਤੱਕ ਸਹੀ ਨਹੀਂ ਹੈ, ਬਟ ਮੇਰਾ ਅੱਜ ਮਨ ਕਰ ਰਿਹਾ ਸੀ ਕਿ ਮੈਂ ਲਾਈਵ ਹੋਵਾਂ, ਮੇਰੇ ਭੈਣਾਂ ਭਰਾਵਾਂ ਦੇ ਨਾਲ ਕੁਐਸਚਨ ਵੀ ਕਰਾਂ ਅਤੇ ਗੱਲਾਂ ਵੀ ਕਰਾਂ, ਤਾਂ ਉਹ ਸਾਰਾ ਕੁਛ ਹੋ ਗਿਆ। ਤਾਂ ਦੋਸਤੋ, ਹੁਣ ਦੇਖੋ, ਪਤਾ ਨਹੀਂ ਕਿੱਦੇ ਲਾਈਵ ਹੋਵਾਂਗਾ, ਬਟ ਰਿਕਾਰਡਡ ਜੋ ਕਲਾਸਿਸ ਦਿੰਦਾ ਹਾਂ ਤੁਹਾਨੂੰ, ਉਹਨਾਂ ਵਿੱਚੋਂ ਕੁਐਸਚਨ ਬਣੇ ਹੋਏ ਹਨ ਦੋਸਤੋ। ਇਹ ਨਹੀਂ ਕਿ ਕੁਐਸਚਨ ਨਹੀਂ ਬਣੇ ਹੋਏ। ਵਿਸਮਿਕ ਚਿੰਨ੍ਹ ਵਾਲੀ ਦਿੱਤੀ, ਵਿਸਮਿਕ ਚਿੰਨ੍ਹ ਦੇ ਕੁਐਸਚਨ ਬਣ ਗਏ ਹਨ। ਤਾਂ ਇਸੇ ਤਰ੍ਹਾਂ ਪੰਜਾਬ ਪੁਲਿਸ ਵਾਲਿਆਂ ਨੂੰ ਵੀ ਕੁਐਸਚਨ ਕਾਫੀ ਆਉਣਗੇ ਇਹਨਾਂ ਵੀਡੀਓ ਦੇ ਵਿੱਚੋਂ। ਤਾਂ ਦੋਸਤੋ, ਦੱਬ ਕੇ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਦੇਖਿਆ ਕਰੋ। ਇਹ ਨਹੀਂ ਕਿ ਰਿਕਾਰਡਡ ਹੈ ਤੇ ਮੈਂ ਨਹੀਂ ਦੇਖਣੀ। ਕੰਟੈਂਟ ਤੁਹਾਨੂੰ ਮੈਂ ਕਿਹਾ ਹੈ ਕਿ ਕੰਟੈਂਟ ਤੁਹਾਨੂੰ ਕਦੇ ਵੀ ਮਾੜਾ ਨਹੀਂ ਦਿੱਤਾ ਜਾਵੇਗਾ, ਦਿੱਤਾ ਵੀ ਉਹ ਜਾਵੇਗਾ ਜੋ ਪੇਪਰ ਦੇ ਵਿੱਚ ਕੁਐਸਚਨ ਬਣੇ ਹਨ। ਆਪਾਂ ਕਦੇ ਵੀ ਉਹ ਕੁਐਸਚਨ ਕਰਾਂਗੇ ਹੀ ਨਹੀਂ ਜੋ ਪੇਪਰ ਵਿੱਚ ਇੱਕ ਵਾਰ ਵੀ ਨਹੀਂ ਬਣਿਆ। ਤਾਂ ਦੋਸਤੋ, ਦੱਬ ਕੇ ਸ਼ੇਅਰ ਕਰਿਆ ਕਰੋ ਅਤੇ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਿਆ ਕਰੋ ਤੇ ਚੈਨਲ ਦੇ ਨਾਲ ਜੁੜਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਹਾਂ, ਜੇਕਰ ਵਧੀਆ ਨਹੀਂ ਲੱਗਦੀਆਂ ਵੀਡੀਓ, ਚੈਨਲ ਨੂੰ ਅਨਸਬਸਕ੍ਰਾਈਬ ਵੀ ਤੁਸੀਂ ਕਰ ਸਕਦੇ ਹੋ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਫੇਰ ਕਿਸੇ ਦਿਨ ਲਾਈਵ ਵੀਡੀਓ ਦੇ ਵਿੱਚ। ਪਰਮਾਤਮਾ ਕਰੇ ਕਿ ਮੈਂ ਜਲਦੀ ਸੈੱਟ ਹੋ ਜਾਵਾਂ, ਤਾਂ ਪਹਿਲਾਂ ਵਾਂਗ ਉੱਚੀ ਆਵਾਜ਼ ਵਿੱਚ ਆਪਾਂ ਕੁਐਸਚਨ ਕਰਿਆ ਕਰੀਏ। ਤਦ ਤੱਕ ਲਈ ਦੋਸਤੋ, ਸਤਿ ਸ਼੍ਰੀ ਅਕਾਲ ਜੀ।